ਸਤਿ ਸ਼੍ਰੀ ਅਕਾਲ ਜੀ, America News ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਮੁੱਖ ਸੁਰਖੀਆਂ ਤੇ। ਹੈਨਲੇ ਪਾਸਪੋਰਟ ਇੰਡੈਕਸ 2025, ਅਮਰੀਕੀ ਪਾਸਪੋਰਟ ਟੌਪ 10 ਤੋਂ ਬਾਹਰ। ਸਿੰਗਾਪੁਰ ਸਭ ਤੋਂ ਅੱਗੇ, ਭਾਰਤ 77ਵੇਂ ਸਥਾਨ ਤੇ। ਰਾਸ਼ਟਰਪਤੀ ਟਰੰਪ ਵੱਲੋਂ ਚਾਰਲੀ ਕਿਰਕ ਨੂੰ ਮਰਨ ਉਪਰੰਤ ਪ੍ਰੈਜ਼ੀਡੈਂਸ਼ੀਅਲ ਮੈਡਲ ਆਫ ਫਰੀਡਮ, ਆਜ਼ਾਦੀ ਦਾ ਸ਼ਹੀਦ ਕਰਾਰ। ਅਮਰੀਕੀ ਰਣਨੀਤੀਕਾਰ ਐਸ਼ਲੇ ਜੇ ਟੈਲਿਸ ਗੁਪਤ ਦਸਤਾਵੇਜ਼ ਮਾਮਲੇ 'ਚ ਗ੍ਰਿਫਤਾਰ। ਹੁਣ ਖਬਰਾਂ ਵਿਸਥਾਰ ਨਾਲ। ਅਮਰੀਕੀ ਪਾਸਪੋਰਟ ਦੀ ਤਾਕਤ ਘਟ ਗਈ ਹੈ। ਹੈਨਲੇ ਪਾਸਪੋਰਟ ਇੰਡੈਕਸ 2025 ਮੁਤਾਬਿਕ ਅਮਰੀਕੀ ਪਾਸਪੋਰਟ ਪਹਿਲੀ ਵਾਰ ਟੌਪ 10 ਸੂਚੀ ਤੋਂ ਬਾਹਰ ਹੋ ਕੇ 12ਵੇਂ ਸਥਾਨ ਤੇ ਪਹੁੰਚ ਗਿਆ ਹੈ। ਸਿੰਗਾਪੁਰ ਦੇ ਪਾਸਪੋਰਟ ਨੂੰ ਸਭ ਤੋਂ ਮਜ਼ਬੂਤ ਮੰਨਿਆ ਗਿਆ ਹੈ, ਜਦਕਿ ਭਾਰਤੀ ਪਾਸਪੋਰਟ ਨੇ 8ਵਾਂ ਸਥਾਨ ਛੱਡ ਕੇ 77ਵਾਂ ਦਰਜਾ ਹਾਸਲ ਕੀਤਾ ਹੈ। ਅਮਰੀਕੀ ਪਾਸਪੋਰਟ ਪਹਿਲੀ ਵਾਰ ਦੁਨੀਆ ਦੇ ਸਭ ਤੋਂ ਸ਼ਕਤੀਸ਼ਾਲੀ ਪਾਸਪੋਰਟਾਂ ਦੀ ਟੌਪ 10 ਸੂਚੀ ਤੋਂ ਬਾਹਰ ਹੋ ਗਿਆ ਹੈ। ਹੈਨਲੇ ਪਾਸਪੋਰਟ ਇੰਡੈਕਸ 2025 ਦੇ ਅਨੁਸਾਰ ਇਹ 20 ਸਾਲਾਂ ਵਿੱਚ ਪਹਿਲੀ ਵਾਰ ਹੈ ਕਿ ਅਮਰੀਕਾ ਪਾਸਪੋਰਟ 12ਵੇਂ ਸਥਾਨ ਤੇ ਪਹੁੰਚ ਗਿਆ ਹੈ, ਜੋ ਹੁਣ ਮਲੇਸ਼ੀਆ ਦੇ ਬਰਾਬਰ ਹੈ। ਅਮਰੀਕੀ ਪਾਸਪੋਰਟ ਨਾਲ ਹੁਣ 180 ਦੇਸ਼ਾਂ ਵਿੱਚ ਵੀਜ਼ਾ ਮੁਕਤ ਪ੍ਰਵੇਸ਼ ਮਿਲਦਾ ਹੈ। ਸਿੰਗਾਪੁਰ ਦਾ ਪਾਸਪੋਰਟ ਸਭ ਤੋਂ ਮਜ਼ਬੂਤ ਮੰਨਿਆ ਗਿਆ ਹੈ, ਜੋ 193 ਦੇਸ਼ਾਂ ਵਿੱਚ ਵੀਜ਼ਾ ਮੁਕਤ ਯਾਤਰਾ ਦੀ ਆਗਿਆ ਦਿੰਦਾ ਹੈ, ਜਦਕਿ ਦੱਖਣੀ ਕੋਰੀਆ 190 ਅਤੇ ਜਾਪਾਨ 149 ਦੇਸ਼ਾਂ ਨਾਲ ਦੂਜੇ ਤੇ ਤੀਜੇ ਸਥਾਨ ਤੇ ਹਨ। ਭਾਰਤੀ ਪਾਸਪੋਰਟ ਦੀ ਰੈਂਕਿੰਗ ਵਿੱਚ ਸੁਧਾਰ ਆਇਆ ਹੈ ਅਤੇ ਇਹ ਹੁਣ 77ਵੇਂ ਸਥਾਨ ਤੇ ਪਹੁੰਚ ਗਿਆ ਹੈ। 2025 ਦੀ ਪਹਿਲੀ ਤਿਮਾਹੀ ਨਾਲੋਂ ਇਸ ਵਾਰ ਭਾਰਤ ਨੇ 8 ਸਥਾਨਾਂ ਦੀ ਛਾਲ ਮਾਰੀ ਹੈ। ਭਾਰਤੀ ਪਾਸਪੋਰਟ ਨਾਲ ਹੁਣ 49 ਦੇਸ਼ਾਂ ਵਿੱਚ ਵੀਜ਼ਾ ਮੁਕਤ ਜਾਂ ਵੀਜ਼ਾ ਔਨ ਅਰਾਈਵਲ ਦੀ ਸਹੂਲਤ ਹੈ। ਇਹ ਸੁਧਾਰ ਭਾਰਤ ਦੀ ਵੱਧਦੀ ਵਿਸ਼ਵ ਪੱਧਰੀ ਸਾਖ, ਮਜ਼ਬੂਤ ਕੂਟਨੀਤੀ ਅਤੇ ਨਵੇਂ ਵੀਜ਼ਾ ਸਮਝੌਤਿਆਂ ਦੇ ਕਾਰਨ ਆਇਆ ਹੈ। ਚੀਨ ਹੁਣ 76 ਦੇਸ਼ਾਂ ਵਿੱਚ ਵੀਜ਼ਾ ਮੁਕਤ ਪ੍ਰਵੇਸ਼ ਦਿੰਦਾ ਹੈ, ਜੋ ਕਿ ਅਮਰੀਕਾ ਨਾਲੋਂ 30 ਵੱਧ ਹੈ। ਇਹ ਦਰਸਾਉਂਦਾ ਹੈ ਕਿ ਵਿਸ਼ਵ ਪੱਧਰ ਤੇ ਤਾਕਤ ਤੇ ਪਹੁੰਚ ਦਾ ਸੰਤੁਲਨ ਹੌਲੀ-ਹੌਲੀ ਬਦਲ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੇ ਕਰੀਬੀ ਸਹਿਯੋਗੀ ਚਾਰਲੀ ਕਿਰਕ ਨੂੰ ਮਰਨ ਉਪਰੰਤ ਪ੍ਰੈਜ਼ੀਡੈਂਸ਼ੀਅਲ ਮੈਡਲ ਆਫ ਫਰੀਡਮ ਨਾਲ ਸਨਮਾਨਿਤ ਕੀਤਾ ਹੈ। ਯੂਟਾਹ ਵਿੱਚ ਕਾਲਜ ਪ੍ਰੋਗਰਾਮ ਦੌਰਾਨ ਕਤਲ ਹੋਏ ਕਿਰਕ ਨੂੰ ਇਹ ਸਨਮਾਨ ਉਹਨਾਂ ਦੇ ਜਨਮਦਿਨ ਤੇ ਦਿੱਤਾ ਗਿਆ। ਟਰੰਪ ਨੇ ਉਹਨਾਂ ਨੂੰ ਮਹਾਨ ਅਮਰੀਕੀ ਨਾਇਕ ਅਤੇ ਆਜ਼ਾਦੀ ਦਾ ਸ਼ਹੀਦ ਕਿਹਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੇ ਕਰੀਬੀ ਸਹਿਯੋਗੀ ਅਤੇ ਰੂੜੀਵਾਦੀ ਕਾਰਕੁਨ ਚਾਰਲੀ ਕਿਰਕ ਨੂੰ ਮਰਨ ਉਪਰੰਤ ਅਮਰੀਕਾ ਦਾ ਸਭ ਤੋਂ ਵੱਡਾ ਨਾਗਰਿਕ ਸਨਮਾਨ ਪ੍ਰੈਜ਼ੀਡੈਂਸ਼ੀਅਲ ਮੈਡਲ ਆਫ ਫਰੀਡਮ ਨਾਲ ਸਨਮਾਨਿਤ ਕੀਤਾ ਹੈ। ਚਾਰਲੀ ਕਿਰਕ ਦਾ 10 ਸਤੰਬਰ ਨੂੰ ਯੂਟਾਹ ਵਿੱਚ ਇੱਕ ਕਾਲਜ ਪ੍ਰੋਗਰਾਮ ਦੌਰਾਨ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਹ ਸਨਮਾਨ ਉਹਨਾਂ ਦੇ ਜਨਮਦਿਨ ਦੇ ਮੌਕੇ ਤੇ ਹੋਏ ਸਮਾਰੋਹ ਵਿੱਚ ਮਰਨ ਉਪਰੰਤ ਦਿੱਤਾ ਗਿਆ ਹੈ। ਕਿਕਰ ਦੇ ਅਮਰੀਕੀ ਪ੍ਰਸ਼ਾਸਨ ਨਾਲ ਨੇੜਲੇ ਸੰਬੰਧ ਸਨ। ਉਹ ਟਰੰਪ ਦੇ ਦੂਜੇ ਕਾਰਜਕਾਲ ਦੇ ਦੌਰਾਨ ਇਹ ਸਨਮਾਨ ਪ੍ਰਾਪਤ ਕਰਨ ਵਾਲੇ ਪਹਿਲੇ ਵਿਅਕਤੀ ਹਨ। ਟਰੰਪ ਨੇ ਉਹਨਾਂ ਨੂੰ ਇੱਕ ਮਹਾਨ ਅਮਰੀਕੀ ਨਾਇਕ ਅਤੇ ਆਜ਼ਾਦੀ ਲਈ ਸ਼ਹੀਦ ਕਿਹਾ ਹੈ। ਇਹ ਪ੍ਰੈਜ਼ੀਡੈਂਸ਼ੀਅਲ ਮੈਡਲ ਆਫ ਫਰੀਡਮ 1973 ਵਿੱਚ ਸਾਬਕਾ ਰਾਸ਼ਟਰਪਤੀ ਜੌਨ ਐਫ ਕੈਨੇਡੀ ਨੇ ਸ਼ੁਰੂ ਕੀਤਾ ਸੀ, ਤਾਂ ਜੋ ਉਹਨਾਂ ਵਿਅਕਤੀਆਂ ਨੂੰ ਸਨਮਾਨਿਤ ਕੀਤਾ ਜਾ ਸਕੇ ਜਿਨ੍ਹਾਂ ਨੇ ਦੇਸ਼ ਦੀ ਸੁਰੱਖਿਆ, ਵਿਸ਼ਵ ਸ਼ਾਂਤੀ, ਸੱਭਿਆਚਾਰ ਜਾਂ ਲੋਕ ਸੇਵਾ ਵਿੱਚ ਵਿਸ਼ੇਸ਼ ਯੋਗਦਾਨ ਦਿੱਤਾ ਹੈ। ਚਾਰਲੀ ਕਿਕਰ ਨੂੰ ਇਹ ਸਨਮਾਨ ਉਹਨਾਂ ਦੀ ਦੇਸ਼ ਭਗਤੀ ਅਤੇ ਆਜ਼ਾਦੀ ਲਈ ਸਮਰਪਣ ਤੇ ਮਾਣ ਵਜੋਂ ਦਿੱਤਾ ਗਿਆ ਹੈ। ਨਾਟੋ ਮੀਟਿੰਗ ਵਿੱਚ ਯੂਕਰੇਨ ਲਈ ਸਮਰਥਨ ਵਧਾਉਣ ਤੇ ਜ਼ੋਰ। ਅਮਰੀਕਾ ਟੋਮਹਾਕ ਮਿਜ਼ਾਈਲਾਂ ਦੀ ਸਪਲਾਈ ਤੇ ਵਿਚਾਰ ਕਰ ਰਿਹਾ ਹੈ। ਨੀਦਰਲੈਂਡ ਤੇ ਐਸਟੋਨੀਆ ਨੇ ਯੂਕਰੇਨ ਨੂੰ ਸਹਾਇਤਾ ਦਿੱਤੀ। ਰੂਸ ਨੇ ਯੂਕਰੇਨ ਦੇ ਊਰਜਾ ਢਾਂਚੇ ਦੇ ਉੱਪਰ ਹਮਲੇ ਕੀਤੇ। ਟਰੰਪ ਨੇ ਨਾਟੋ ਖਰਚ ਨਾ ਵਧਾਉਣ ਦੇ ਸਪੇਨ ਨੂੰ ਸਜ਼ਾ ਦੀ ਧਮਕੀ ਦਿੱਤੀ ਹੈ। ਨਾਟੋ ਦੀ ਮੀਟਿੰਗ ਵਿੱਚ ਯੂਕਰੇਨ ਲਈ ਸਮਰਥਨ ਵਧਾਉਣ ਤੇ ਜ਼ੋਰ ਦਿੱਤਾ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਕੀਵ ਨੂੰ ਟੋਮਹਾਕ ਮਿਜ਼ਾਈਲਾਂ ਦੇਣ ਦੇ ਵਿਚਾਰ ਕਰ ਰਹੇ ਹਨ, ਜਦਕਿ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਜਲਦ ਹੀ ਉਹਨਾਂ ਨਾਲ ਗੱਲਬਾਤ ਕਰਨਗੇ। ਨੀਦਰਲੈਂਡਸ ਨੇ 90 ਮਿਲੀਅਨ ਯੂਰੋ ਦੇ ਡਰੋਨ ਅਤੇ ਐਸਟੋਨੀਆ 12 ਮਿਲੀਅਨ ਡਾਲਰ ਦੇਣ ਦਾ ਐਲਾਨ ਕੀਤਾ ਹੈ। ਰੂਸ ਨੇ ਯੂਕਰੇਨ ਦੇ ਊਰਜਾ ਢਾਂਚੇ ਤੇ ਡਰੋਨ ਹਮਲਾ ਕੀਤਾ ਹੈ, ਜਿਸ ਨਾਲ ਕਈ ਖੇਤਰਾਂ ਵਿੱਚ ਬਿਜਲੀ ਸਪਲਾਈ ਪ੍ਰਭਾਵਿਤ ਹੋਈ ਹੈ। ਟਰੰਪ ਨੇ ਨਾਟੋ ਖਰਚ ਨਾ ਵਧਾਉਣ ਕਾਰਨ ਸਪੇਨ ਤੇ ਟੈਰਿਫ ਲਗਾਉਣ ਦੀ ਧਮਕੀ ਵੀ ਦਿੱਤੀ ਹੈ। ਭਾਰਤੀ ਮੂਲ ਦੇ ਅਮਰੀਕੀ ਰਣਨੀਤੀਕਾਰ ਐਸ਼ਲੇ ਜੇ ਟੈਲਿਸ ਦੀ ਗ੍ਰਿਫਤਾਰੀ ਮਾਮਲੇ ਤੋਂ ਸਾਬਕਾ ਡਿਪਲੋਮੈਟ ਮਹੇਸ਼ ਸਚਦੇਵਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਟੈਲਿਸ ਨੂੰ ਅਮਰੀਕੀ ਅਧਿਕਾਰੀਆਂ ਨੇ ਗੁਪਤ ਦਸਤਾਵੇਜ਼ਾਂ ਤੱਕ ਅਣਅਧਿਕਾਰਕ ਪਹੁੰਚ ਅਤੇ ਚੀਨੀ ਡਿਪਲੋਮੈਟਾਂ ਨਾਲ ਜਾਣਕਾਰੀ ਸਾਂਝੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਇਹ ਮਾਮਲਾ ਅਮਰੀਕੀ ਸੁਰੱਖਿਆ ਏਜੰਸੀਆਂ ਲਈ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਭਾਰਤੀ ਮੂਲ ਦੇ ਅਮਰੀਕੀ ਰਣਨੀਤੀਕਾਰ ਐਸ਼ਲੇ ਜੇ ਟੈਲਿਸ ਦੀ ਗ੍ਰਿਫਤਾਰੀ ਬਾਰੇ ਸਾਬਕਾ ਡਿਪਲੋਮੈਟ ਮਹੇਸ਼ ਸਚਦੇਵਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਮੈਂ ਰਿਪੋਰਟਾਂ ਦੇਖੀਆਂ ਹਨ ਕਿ ਐਸ਼ਲੇ ਟੈਲਿਸ ਨੂੰ ਅਮਰੀਕੀ ਅਧਿਕਾਰੀਆਂ ਨੇ ਉਹਨਾਂ ਦੇ ਨਿਵਾਸ ਸਥਾਨ ਤੇ ਹਜ਼ਾਰਾਂ ਵਰਗੀਕ੍ਰਿਤ ਦਸਤਾਵੇਜ਼ਾਂ ਤੱਕ ਕਥਿਤ ਤੌਰ ਤੇ ਅਣਅਧਿਕਾਰਤ ਪਹੁੰਚ ਰੱਖਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਸੀ। ਰਿਪੋਰਟਾਂ ਇਹ ਵੀ ਦੱਸਦੀਆਂ ਹਨ ਕਿ ਉਹਨਾਂ ਨੇ ਹਾਲਾਤ ਅਨੁਸਾਰ ਚੀਨੀ ਡਿਪਲੋਮੈਟਾਂ ਨਾਲ ਕੁਝ ਸਮੱਗਰੀ ਸਾਂਝੀ ਕੀਤੀ ਹੋ ਸਕਦੀ ਹੈ।
I've seen the report about Mr. Ashley Tellis being arrested by the United States authorities for having unauthorized access to thousands of documents of classified nature at his residence.
Reports have also indicated that he was seen circumstantially as having transferred some material to Chinese diplomats. This is a situation which lies at the cusp of academic freedom and espionage. Very often, people in the knowledge business, such as journalists, academicians, commentators, genuinely need access to classified information for conducting their work, as long as it is done in a discreet and permitted manner. But here, this seemed to have gone beyond that limit. And Mr. Davis, Mr. Tellis, who's a long-standing expert and commentator, and has also served with the State Department and national security agencies in the United States, would have known what he was doing and seemed to have taken a calculated risk. Whether the motivation were academic or went below the surface into espionage, etc., is what future course of investigations would reveal. A Department of Justice, Department of State, and FBI, etc., are not revealing their hand as of now.
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹਮਾਸ ਅੱਤਵਾਦੀ ਸਮੂਹ ਤੇ ਇੱਕ ਵੱਡਾ ਬਿਆਨ ਦਿੱਤਾ ਹੈ। ਟਰੰਪ ਨੇ ਕਿਹਾ ਕਿ ਜੇਕਰ ਫਲਸਤੀਨੀ ਅੱਤਵਾਦੀ ਖੁਦ ਅਜਿਹਾ ਕਰਨ ਤੋਂ ਇਨਕਾਰ ਕਰਦੇ ਹਨ ਤਾਂ ਅਸੀਂ ਹਮਾਸ ਨੂੰ ਨਿਸ਼ਸਤਰੀਕਰਨ ਕਰ ਦੇਵਾਂਗੇ, ਕਿਉਂਕਿ ਉਸਨੇ ਸਮੂਹ ਨੂੰ ਬੰਧਕਾਂ ਦੀਆਂ ਲਾਸ਼ਾਂ ਛੱਡਣ ਲਈ ਕਿਹਾ ਸੀ। ਦੱਸ ਦਈਏ ਕਿ ਟਰੰਪ ਦੀਆਂ ਟਿੱਪਣੀਆਂ ਉਸ ਦਿਨ ਆਈਆਂ ਜਦੋਂ ਉਹ ਗਾਜ਼ਾ ਜੰਗਬੰਦੀ ਸਮਝੌਤੇ ਦੀ ਜਸ਼ਨ ਨੂੰ ਮਨਾਉਣ ਲਈ ਮੱਧ ਪੂਰਬ ਵਿੱਚ ਘੁੰਮ ਰਹੇ ਸਨ, ਜਿਸ ਵਿੱਚ ਇਜ਼ਰਾਈਲ ਅਤੇ ਹਮਾਸ ਵਿਚਕਾਰ ਸਮਝੌਤੇ ਦੇ ਅਗਲੇ ਪੜਾਵਾਂ ਬਾਰੇ ਸਵਾਲ ਉੱਠ ਰਹੇ ਸਨ।
They're going to disarm, and because they said they were going to disarm. And if they don't disarm, we will disarm them.
How will you do that?
I don't have to explain that to you. But if they don't disarm, we will disarm them. They know I'm not playing games. Okay? Now, we did something monumental. We got the hostages back. That was the first thing we had to do. Above all else, get the hostages back. Now, they misrepresented because we were told they had 26, 24 of dead hostages, if we can use those terms. And it seems as though they don't have that because we're talking about a much lesser number. But that's a very tough subject. I want them back. That's what they said. I want them back. Also, they said they were going to disarm. And initially speaking, they needed, you know, they did take out a couple of gangs that were very bad, very, very bad gangs, and they did take them out, and they killed a number of gang members. And that didn't bother me much, to be honest with you. That's okay. We had a couple of very bad gangs. You know, it's no different than other countries. Like Venezuela sent their gangs into us, and we took care of those gangs. We have Washington, D.C. is one of the safest cities in the country. It was one of the worst cities in the country if you go back just a little while ago, right? Now it's safe. You can walk to work. Isn't it nice? But we have told them we want disarm, and they will disarm. And if they don't disarm, we will disarm them. And it'll happen quickly and perhaps violently. But they will disarm. Do you understand me?
Yes. You say quickly.
Because Everyone says, oh, well, they won't disarm. They will disarm. And I spoke to Hamas, and I said, you're going to disarm, right? Yes, sir, we're going to disarm. That's what they told me. They will disarm or we will disarm them. Got it?
ਅੱਜ ਦੇ America News ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ। ਧੰਨਵਾਦ।